ਹਾਂਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਤੁਹਾਡੇ ਲਈ ਲੈ ਕੇ ਆਏ ਜੀ ਨੁਸਖਾ, ਸਰਦੀ ਜਾਣ ਵਾਲੀ ਹੈ ਤੇ ਗਰਮੀ ਆਉਣ ਵਾਲੀ ਹੈ, ਠੀਕ ਹੈ। ਆ ਲਾਸਟ ਨੁਸਖੇ ਇੱਕ ਦੋ ਹੋਰ ਦੱਸਾਂਗੇ ਸਰਦੀ ਦੇ ਲਈ, ਇਸ ਤੋਂ ਬਾਅਦ ਤੁਹਾਡੇ ਲਈ ਆਪਾਂ ਦੱਸਾਂਗੇ ਗਰਮੀ ਵਾਲੇ ਨੁਸਖਿਆਂ ਦੀ ਲੜੀ ਚਲਾਵਾਂਗੇ, ਠੀਕ ਹੈ ਜੀ। ਤੁਸੀਂ ਫਰਵਰੀ ਦੇ ਐਂਡ ਤੱਕ, ਮਾਰਚ ਦੇ ਅੱਧ ਤੱਕ ਤੁਸੀਂ ਸਰਦੀ ਵਾਲੇ ਨੁਸਖੇ ਜਿਹੜੇ ਵਰਤ ਸਕਦੇ ਹੋ। ਅੱਜ ਤੁਹਾਡੇ ਲਈ ਨੁਸਖਾ ਲੈ ਕੇ ਆਇਆ, ਸਿਘਰਪਤਨ, ਟਾਈਮਿੰਗ ਦੀ ਸਮੱਸਿਆ, ਮੂਡ ਨਾ ਬਣਨਾ, ਕਾਮ ਉਤੇਜਨਾ ਦੀ ਕਮੀ। ਸਭ ਤੋਂ ਮੇਨ ਪ੍ਰੋਬਲਮ ਆ ਗਈ, ਵੀਰ ਕਹਿੰਦੇ ਜੀ ਦਿਲ ਹੀ ਨਹੀਂ ਕਰਦਾ ਕਰਨ ਨੂੰ, ਅੱਗੇ ਕੀ ਕਰਾਂਗੇ? ਉਹਦੇ ਲਈ ਨੁਸਖਾ ਹੈ ਸਕਾ ਕੁਲ ਮਿਸਰੀ ਅੱਸੀ ਗ੍ਰਾਮ, ਬਹਿਮਣ ਸਫੇਦ ਚਾਲੀ, ਬਹਿਮਣ ਲਾਲ ਚਾਲੀ ਗ੍ਰਾਮ, ਸਾਲਮ ਪੰਜਾ, ਸਾਲਮ ਮਿਸ਼ਰੀ ਚਾਲੀ ਚਾਲੀ ਗ੍ਰਾਮ, ਸਫੇਦ ਮੁਸਲੀ, ਕਾਲੀ ਮੁਸਲੀ ਚਾਲੀ ਚਾਲੀ ਗ੍ਰਾਮ, ਗੋਖਰੂ ਚਾਲੀ ਗ੍ਰਾਮ, ਹਰੀ ਇਲਾਇਚੀ, ਗਲੋ ਸੱਤ, ਦਾਲਚੀਨੀ, ਗਾਜਵਾਨ ਦੇ ਫੁੱਲ ਵੀਹ ਵੀਹ ਗ੍ਰਾਮ, ਬੰਗ ਭਸਮ ਤੇ ਪ੍ਰਵਾਲ ਪਿਸ਼ਟੀ ਵੀਹ ਵੀਹ ਗ੍ਰਾਮ। ਸਭ ਨੂੰ ਮਿਕਸ ਕਰਕੇ ਜੀ ਅੱਧਾ ਅੱਧਾ ਚਮਚਾ ਦੁੱਧ ਦੇ ਨਾਲ ਸੇਵਨ ਕਰੋ। ਘੋੜੇ ਵਰਗੀ ਮਰਦਾਨਾ ਤਾਕਤ, ਮੂਡ ਬਣੂਗਾ, ਕਾਮ ਉਤੇਜਨਾ ਦੀ ਜਿਹੜੀ ਇੱਛਾ ਜਾਗੂਗੀ, ਬੈੱਡ ਤੇ ਲੰਮੇ ਸਮੇਂ ਤੱਕ ਤੁਸੀਂ ਖੇਡ ਸਕੋਗੇ, ਇੰਜੋਏ ਕਰ ਸਕੋਗੇ। ਐਦਾਂ ਦੇ ਨੁਸਖਿਆਂ ਲਈ ਸਾਡੇ ਨਾਲ ਜੁੜੇ ਰਹੋ ਤੇ ਆਪਣੀ ਲਾਈਫ ਨੂੰ ਇੰਜੋਏ ਕਰਦੇ ਰਹੋ। ਸਤਿ ਸ਼੍ਰੀ ਅਕਾਲ ਜੀ।